ਵੀ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ। ਕਾਫੀ ਚੱਕਰ ਸੀ ਜਿਹੜੇ ਗੁਰੂ ਦੇ ਹੈਗੇ ਸੇਵਾਦਾਰ ਅੱਜ ਪਾਠੀ ਉਹਨਾਂ ਲਈ ਕੋਈ ਧਿਆਨ ਨਹੀਂ। ਕੀ ਕਹਿਣਾ ਚਾਹੁੰਦਾ। ਪਹਿਲਾਂ ਤਾਂ ਸਮੂਹ ਸਾਥਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾ ਬੇਨਤੀ ਇਹ ਆ ਵੀ ਆਪਾਂ ਇੰਨਾ ਸੇਧ ਲਈ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਹੈ ਜਰੂਰ ਦਸਵੰਦ ਕੱਢਿਆ ਕਰੀਏ ਕਿਉਂਕਿ ਮਹਾਰਾਜ ਦਾ ਹੁਕਮ ਆ ਦਸਵੰਦ ਕੱਢਣ ਦਾ। ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਉਹਨੂੰ ਸਹੀ ਢੰਗ ਨਾਲ ਲਾਈਏ। ਤਾਂ ਇਹਨਾਂ ਨੇ ਦੇਖੋ ਹੁਣ ਗ੍ਰਾਂਤੀ ਸਿੰਘ ਖੜੇ ਆ ਬਜ਼ੁਰਗ ਹੋ ਚੁੱਕੇ ਆ। ਉਹਨੇ ساری ਜਿੰਦਗੀ ਸੇਵਾ ਦੇ ਲੇਖੇ ਲਾਈ ਆ ਨਾ ਬਾਣੀ ਪੜੀ ਆ ਤੇ ਆਪਾਂ ਨੂੰ ਸੁਣਾਈ ਆ ਪੜ੍ਹ ਕੇ ਤੇ ਆਪਣਾ ਸਭ ਨਾਲ ਮੋਢਲਾ ਫਰਜ਼ ਆ ਜਿਹੜੇ ਐਨ ਆਰ ਆਈ ਵੀਰ ਬਾਹਰ ਬੈਠੇ ਆ ਜਰੂਰ ਆਪਾਂ ਮਹੀਨੇ ਦੇ ਵਿੱਚ ਇੱਕ ਦਿਨ ਵੀ ਆਪਾਂ ਪ੍ਰਾਲਾ ਕਰਿਆ ਕਰੀਏ ਵੀ ਮਹੀਨੇ ਵਿੱਚ ਜਾ ਕੇ ਇੱਕ ਗ੍ਰਾਂਤੀ ਸਿੰਘ ਦੀ ਹੈਲਪ ਕਰਨੀ ਆ ਤਾਂ ਦੇਖੋ ਗ੍ਰਾਂਤੀ ਸਿੰਘ ਫੇਰ ਹੀ ਅੱਗੇ ਵਧਣੇ ਆ ਜੀ ਤਾਂ ਹੀ ਬਾਣੀ ਪੜੀ ਜਾਣੀ ਆ ਤੇ ਤਾਂ ਹੀ ਆਪਾਂ ਘਰਾਂ 'ਚ ਸਹਿਜ ਪਾਠ ਕਰਾਉਨੇ ਆ ਖੰਡ ਪਾਠ ਸਾਹਿਬ ਦੇ ਜਾਪ ਕਰਾਉਨੇ ਆ ਤਾਓ ਗ੍ਰਾਂਤੀ ਸਿੰਘਾਂ ਨਹੀਂ ਕਰਨੇ ਆ ਤੇ ਆਪਾਂ ਇਹਨਾਂ ਦੀ ਬਾਹਰ ਜਰੂਰ ਫੜੀਏ ਇਹੀ ਬੇਨਤੀ ਆ ਤੇ ਖਾਲਸਾ ਸੇਵਾ ਸੁਸਾਇਟੀ ਦਾ ਧੰਨਵਾਦ ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਆਪਾਂ ਸਾਰੇ ਜਰੂਰ ਸੇਧ ਲਈਏ ਜੀ ਇਨਾਂ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਵਿੰਦਰ ਸਿੰਘ ਪੰਡਥੂ ਵਾਲਾ ਗਰਭੀ ਤਸੀਲ ਬਾਦਾਪੁਰਾਣਾ ਜ਼ਿਲ੍ਹਾ ਮੋਗਾ ਤੋਂ ਅਪੀਲ ਕਰ ਰਿਹਾ ਹਾਂ ਕਿ ਮੈਂ ਇਤ ਗਰੀਬੀ ਰਾវេ ਵਿੱਚ ਇਨਸਾਨ ਹੋਣ ਦੇ ਨਾਤੇ 16 ਸਾਲ ਤੋਂ ਗੁਰਦਾਰਾ ਸਾਹਿਬ ਵਿਖੇ ਡਿਊਟੀ ਕਰ ਰਿਹਾ ਹਾਂ ਜੋ ਕਿ ਮੈਂ ਘਰ ਤੋਂ ਵਾਂਝਾ ਸੀ ਮਿੱਥੋਂ ਮੇਰਾ ਘਰ ਦੂਕ ਪਿਆ ਸੀ ਮਿੱਥੋਂ ਘਰ ਨਹੀਂ ਉੱਤੇ ਮੈਂ ਰਾਜ ਸ਼ਿਵਾ ਸੋਸਾਇਟੀ ਦੇ ਨਾਲ ਖਾਲਸਾ ਸੇਵਾ ਸੇਵਾ ਸੈਡੀ ਨਾਲ ਜੁੜ ਕੇ ਇਹਨਾਂ ਅੱਗੇ ਬੇਨਤੀ ਕੀਤੀ ਕਿ ਮੇਰਾ ਘਰ ਬਣਾਇਆ ਜਾਵੇ ਇਹਨਾਂ ਨੇ ਮੇਰੀ ਬਾਹ ਫੜੀ ਬਹੁਤ ਵੱਡੀ ਸੇਵਾ ਵਿੱਚ ਇਹਨਾਂ ਨੇ ਅੱਜ ਬਗੀਦ ਦਾ ਟੱਲਾ ਭੇਜਿਆ ਰਿਉਤਾ ਦਾ ਟੱਲਾ ਭੇਜਿਆ ਅਤੇ ਹੋਰ ਵੀ ਸੇਵਾ ਕਰ ਬਣਾਉਣ ਵਿੱਚ ਪਿਆਰ ਹੈ ਸਾਰੀਆਂ ਜਿੰਨੀਆਂ ਵੀ ਸੰਸਥਾਨਾਂ ਜਿੰਨੇ ਵੀ ਵੱਧ ਤੋਂ ਵੱਧ ਸੇਵਾਦਾਰ ਇਸ ਸੰਸਥਾ ਦੇ ਨਾਲ ਜੁੜ ਕੇ ਸੇਵਾ ਕਰ ਸਕਦੇ ਆ ਵਾਤਵਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਨਾ ਬੇਨਤੀ ਪ੍ਰਵਾਨ ਕਰਨਾ ਅਤੇ ਦੂਸਰੀ ਬੇਨਤੀ ਹੈ ਕਿ ਮੈਂ ਇਹ ਸਾਰੀ ਸੇਵਾ ਸੋਸਾਇਟੀ ਖਾਸ ਸੇਵਾ ਸਾਥੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਇੰਨਾ ਵੱਡਾ ਉਪਰਾਲਾ ਕਰਕੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਆਪਣੇ ਸੰਗ ਜੋੜਿਆ ਤੇ ਮੇਰਾ ਘਰ ਬਣਾਉਣ ਵਿੱਚ ਮੇਰੀ ਮਦਦ ਕੀਤੀ ਇਹ ਬੇਨਤੀ ਪ੍ਰਵਾਨ ਕਰਨੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਸੇਵਾ ਸੋਸਾਇਟੀ ਦਾ ਵੀ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਮੇਰੇ ਨਾਲ ਇੰਨਾ ਵੱਡਾ ਉਪਰਾਲਾ ਕਰਕੇ ਮੈਨੂੰ ਇੱਥੇ ਤੱਕ ਪਹੁੰਚਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਜਿਹੜੀ ਕਿ ਹਮੇਸ਼ਾ ਹੀ ਲੋੜਵੰਦਾਂ ਦੇ ਸਹਿਯੋਗ ਵਿੱਚ ਮੋਰੀ ਹੋ ਕੇ ਉਪਰਾਲੇ ਕਰਦੀ ਹੈ ਅੱਜ ਸੋਸਾਇਟੀ ਵੱਲੋਂ ਗਰੰਤੀ ਸਿੰਘਾਂ ਦੇ ਲਈ ਮੋਗਾ ਸ਼ਹਿਰ ਦੇ ਗੁਰੂ ਕੇ ਵਜੀਦ ਸਤਕਾਰ ਸੇਵਾ ਸ਼ੁਰੂ ਕੀਤੀ ਗਈ ਹੈ। ਇਸ ਸੇਵਾ ਵਿੱਚ ਗ੍ਰੰਥੀ ਸਿੰਘਾਂ ਦੇ ਜੋ ਬੱਚੇ ਪੜ੍ਹਨਾ ਚਾਹੁੰਦੇ ਆ ਕਿਸੇ ਵੀ ਦਾਖਲਾ ਪ੍ਰੀਖਿਆ ਦੇ ਵਿੱਚ ਉਹਨਾਂ ਨੂੰ ਮੁਫਤ ਤਿਆਰੀ ਕਰਵਾਈ ਜਾਊਗੀ। ਜਿਸ ਬੱਚੇ ਦੇ ਨੌਕਰੀ ਲੱਗਣਾ ਹੈ ਉਹਦੀ ਉਹਦਾ ਸਹਿਯੋਗ ਕੀਤਾ ਜਾਊਗਾ। ਗ੍ਰੰਥੀ ਸਿੰਘ ਕੋਈ ਬਿਮਾਰ ਸ਼ਮਾਰ ਹੈ ਉਹਨਾਂ ਲੋੜਵੰਦ ਹੈ ਉਸ ਦੇ ਲਈ ਇਲਾਜ ਲਈ ਮਦਦ ਕੀਤੀ ਜਾਊਗੀ। ਜਿਵੇਂ ਅੱਜ ਹੀ ਗ੍ਰੰਥੀ ਸਿੰਘ ਭਾਈ ਬਲਵਿੰਦਰ ਸਿੰਘ ਜੀ ਜਿਨ੍ਹਾਂ ਤੋਂ ਇਸ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਦੇ ਲਈ ਸੋਸਾਇਟੀ ਵੱਲੋਂ ਰੇਤਾ ਤੇ ਬਜਰੀ ਦਾ ਪ੍ਰਬੰਧ ਕੀਤਾ ਗਿਆ। ਜੋ ਕਿ ਉਹਨਾਂ ਦੇ ਘਰ ਦੀ ਛੱਤ ਪੋਣ ਦੇ ਵਿੱਚ ਸਹਾਇੀ ਹੋਵੇਗਾ ਜੀ ਇਹ ਲਗਭਗ ਕਿੰਨੀ ਕੁ ਮਾਉਂਡ ਦਾ ਜਿਹੜਾ ਹੈਗਾ ਇਹ ਕਿਤੇ ਕੀਤਾ ਤੇ ਮੇਰੀ ਜੀ ਟਰਾਲਾ ਸੀ ਇੱਕ ਵਾਰ ਦੀ 30000 ਦੇ ਨੇੜੇ ਸੀਗਾ ਜੀ ਰੇਤਾ ਤੇ ਬਜਰੀ ਦੇ ਇੱਕ ਇੱਕ ਟਰਾਲਾ ਉਹਨਾਂ ਨੂੰ ਛੱਤ ਲਈ ਦਿੱਤਾ ਗਿਆ ਹੈ ਬਾਕੀ ਜਿਵੇਂ ਜਿਵੇਂ ਸੰਗਤ ਸਹਿਯੋਗ ਕਰੇਗੀ ਹੋਰ ਉਹਨਾਂ ਦੇ ਨਾਲ ਸਹਿਯੋਗ ਕੀਤਾ ਜਾਵੇਗਾ ਸੋਸ਼ਲ ਮੀਡੀਆ ਤੇ ਕਾਫੀ ਅਸੀਂ ਦੇਖਦੇ ਆਂ ਕਿ ਅੰਛੇ ਚਿੰਗਾ ਦੀ ਕੋਈ ਨਹੀਂ ਇਜ਼ਤ ਮਿਲਦਾ ਤੇ ਗੁਰਦੁਆਰਿਆਂ ਦੀ ਬੋਲਟਾਂ ਜਰੂਰ ਰੱਖੀਆਂ ਜਾਂਦੀਆਂ ਹਾਂਜੀ ਉਹਨਾਂ ਨਾਲ ਕੋਈ ਥਾਰ ਨਹੀਂ ਲੈ ਰਿਆ ਤੁਸੀਂ ਇੱਧਰ ਉਭਰਾਲਾ ਕਰਦੇ ਹੋ ਤੇ ਕਿੱਦਾਂ ਲੱਗਦਾ ਕਿ ਕਿੱਦੂ ਮੁਸਲਮਾਨ ਅਸੀਂ ਸ਼ੁਰੂਆਤ ਕੀਤੀ ਹੈ ਜੀ ਜਿਵੇਂ ਜਿਵੇਂ ਸੰਗਠਨ ਦਾ ਇਹਦੇ ਵਿੱਚ ਸਹਿਯੋਗ ਮਿਲੇਗਾ ਉਵੇਂ ਹੀ ਅਸੀਂ ਇਸ ਸੇਵਾ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ ਸਾਡੀ ਕੋਸ਼ਿਸ਼ ਹੈ ਕਿ ਗ੍ਰੰਤੀ ਸਿੰਘਾਂ ਦੇ ਲਈ ਵੱਧ ਤੋਂ ਵੱਧ ਸਾਨੂੰ ਸਾਰਿਆਂ ਨੂੰ ਮਿਲ ਕੇ ਅਪਰਾਲੀ ਕਰਨੀ ਚਾਹੀਦੀ ਹੈ ਤਾਂ ਕਿ ਉਹ ਵੀ ਇੱਕ ਚੰਗੀ ਜ਼ਿੰਦਗੀ ਜੀ ਸਕਣ ਕੋਈ ਅਪੀਲ ਕਰਨਾ ਚਾਹੁੰਦੇ ਆ ਜਨਤਾ ਨੂੰ ਅਸੀਂ ਇਹੀ اپੀਲ ਕਰਨਾ ਚਾਹੁੰਦੇ ਆ ਕਿ ਸਾਰਿਆਂ ਨੂੰ ਅਜਿਹੇ ਉਪਰਾਲੇ ਜੋ ਸੋਸਾਇਟੀ ਵੱਲੋਂ ਕੀਤੇ ਜਾਂਦੇ ਆ ਜਾਂ ਹੋਰ ਕੋਈ ਵੀ ਸੰਸਥਾ ਕਰਦੀ ਆ ਜੋ ਵੀ ਸੇਵਾ ਦੇ ਚੰਗੇ ਕਾਰਜ ਕਰਦੀ ਆ ਉਹਨਾਂ ਨਾਲ ਜੁੜ ਕੇ ਸਾਨੂੰ ਆਪਣਾ ਦਾ ਸਬੰਧ ਦੇਣਾ ਚਾਹੀਦਾ ਹੈ ਜਾਂ ਆਪ ਜੇ ਦਾ ਸਬੰਧ ਨਹੀਂ ਵੀ ਦੇਣਾ ਆਪਾਂ ਆਪ ਸਿੱਧੇ ਤੌਰ ਤੇ ਵੀ ਉਹਨਾਂ ਦਾ ਨੰਬਰ ਲੈ ਕੇ ਸਾਡੇ ਕੋਲੋਂ ਸਹਿਯੋਗ ਕਰ ਸਕਦੇ ਹੋ ਖਾਲਸਾ ਸੇਵਾ ਸੋਸਾਇਟੀ ਕਿਲਾ ਇਹੀ ਪਰਲਾ ਸ਼ੁਰੂ ਕਰਦੇ ਕਿ ਉਹ ਵੀ ਕਈ ਪ੍ਰਾਂਤਾਂ ਦੇ ਇਹਨਾਂ ਦੇ ਚੱਲਦੇ ਆ ਖਾਲਸਾ ਸੇਵਾ ਸੋਸਾਇਟੀ ਵੱਲੋਂ ਹਰ ਸਾਲ ਗਰੀਬ ਲੜਕੀਆਂ ਦੇ ਆਨੰਦ ਕਾਰਜ ਸਵਾਗਤ ਕਰਵਾਏ ਜਾਂਦੇ ਆ ਐਂਬੂਲੈਂਸ ਸੇਵਾ ਚੱਲ ਰਹੀ ਹੈ ਜੀ ਲਗਤ ਭੇਟਾ ਤੇ ਸਤਕਾਰ ਪਾਲਕੀ ਚੱਲਦੀ ਹੈ ਗਵਾਸ਼ੀ ਰਤ ਹੈ ਗੁਰੂਗ੍ਰਾਂਦ ਸਾਹਿਬ ਦੀਆਂ ਸੇਵਾਵਾਂ ਜਿਲਦਾਂ ਦੀ ਸੇਵਾ ਹੈਗੀ ਆ ਜਖਮੀ ਅੰਗਾਂ ਦੀ ਸੇਵਾ ਹੈਗੀ ਆ ਇਸ ਗੁਰੂ ਦੀ ਕੋਲ ਫ੍ਰੀ ਹਸਪਤਾਲ ਹੈਗਾ ਜੀ ਆਕਸੀਜਨ ਕੰਸਨਟ੍ਰੇਟਰ ਆ ਵੀਲਚੇਅਰ ਸੇਵਾ ਹਸਪਤਾਲ ਸੇਵਾ ਹੈ ਕਿ ਕਈ ਸੇਵਾਵਾਂ ਚੱਲ ਰਹੀਆਂ ਨੇ ਜੀ ਤੁਹਾਡੇ ਬੈੱਡ ਵੀ ਬਣੇ ਹੋਏ ਆ ਇਹ ਕਿਸ ਕੋ ਕਪੂਨ ਦੀ ਜੀ ਇਹ ਜਿਸ ਨੂੰ ਵੀ ਲੋਡ ਲਈ ਜ਼ਰੂਰਤ ਹੁੰਦੀ ਆ ਵੀਲਚੇਅਰ ਹੁੰਦੀ ਆ ਹਸਪਤਾਲ ਲਈ ਬੈੱਡ ਹੁੰਦੇ ਆ ਆਕਸੀਜਨ ਕੰਸਨਟ੍ਰੇਟਰ ਹੁੰਦੇ ਆ ਕਿਸੇ ਦੇ ਵੀ ਘਰੇ ਲੋੜਵੰਦ ਮਰੀਜ਼ ਆ ਉਹ ਸਾਡੇ ਤੋਂ ਵਰ ਦੇ ਬਾਅਦ ਉਹ ਵਰਤੋਂ ਤੋਂ ਬਾਅਦ ਮੋੜ ਸਕਦੇ ਹਨ ਕਿਸੇ ਨੇ ਸੰਪਰਕ ਕਰਨਾ ਹੋਵੇ ਤੁਹਾਡੇ ਹਾਂਜੀ ਖਾਲਸਾ ਸੇਵਾ ਸਾਈਡੀ ਦਾ ਦਫ਼ਤਰ ਆਪਣਾ ਜੀਟੀ ਰੋਡ ਤੇ ਬਿਗ ਬੈਨ ਹਾਟਲ ਹੈਗਾ ਜੀ ਉਹਦੇ ਨਾਲ ਗਲੀ ਚ ਤੇ ਸਾਡਾ ਨੰਬਰ ਹੈਗਾ ਜੀ 9517513013